ਕਿਸਮਤ ਚਮਕਾਈ ਹੈ ਗਾਂਧੀ ਬ੍ਰਦਰ ਵਾਲਿਆਂ ਨੇ। ਯੂਪੀ ਤੋਂ ਸੀ ਸਰ ਜਿਨ੍ਹਾਂ ਨੇ ਟਿਕਟ ਪਾਈ ਸੀ ਇਹਨਾਂ ਦੇ ਕੋਲ, ਤੇ ਇਹਨਾਂ ਦੀ ਟਿਕਟ ਤੇ ਇਨਾਮ ਲੱਗਿਆ ਹੈ, ਉਹ ਵੀ ਕਰੋੜ ਦੋ ਕਰੋੜ ਦਾ ਨਹੀਂ, ਇੱਕ ਵੱਡਾ ਇਨਾਮ ਲੱਗਿਆ ਹੈ।
ਸਾਡੇ ਵੀਰ ਜੀ ਰਹਿੰਦੇ ਨੇ ਇੱਧਰ, ਉਹਨਾਂ ਤੋਂ ਟਿਕਟ ਮੰਗਾਉਂਦੇ ਸੀ।
ਹਾਂਜੀ
ਇਹ ਕਹਿੰਦੇ ਸੀ ਗਾਂਧੀ ਬ੍ਰਦਰ ਤੋਂ ਲਿਆਏ ਨੇ, ਇਹ ਦੱਸਦੇ ਸੀ ਸਾਨੂੰ।
ਜੀ। ਚਰਚੇ ਪਤਾ ਪੂਰੇ ਹੋਏ ਹੋਏ ਨੇ, ਪੂਰੇ ਦੇਸ਼ ਦੇ ਵਿੱਚ ਚਰਚੇ ਨੇ ਗਾਂਧੀ ਬ੍ਰਦਰ ਦੀ ਦੁਕਾਨ।
ਲੋਟਰੀ ਇਹੀ ਸੋਚ ਕੇ ਪਾਈ ਸੀ, ਬੱਚਿਆਂ ਦਾ ਫਿਊਚਰ ਹੈ, ਬੱਚੇ ਪੜ੍ਹ ਰਹੇ ਨੇ ਅੱਗੇ, ਬੱਚਿਆਂ ਨੇ ਅੱਗੇ ਪੜ੍ਹਾਈ ਕਰਨੀ ਹੈ, ਕਿੱਥੇ ਦੇਖੋ ਬਾਹਰ ਜਾਣ, ਵਿਦੇਸ਼ ਦੀ ਪੜ੍ਹਾਈ ਕਰਨ, ਬਸ ਇਹੀ ਹੈਗਾ ਆਪਣਾ ਸਭ।
ਜੀ ਜੀ ਹਾਂਜੀ ਜੀ ਜੀ
ਮਾਤਰ ਪੰਜ ਸੌ ਰੁਪਏ ਦੇ ਵਿੱਚ ਪੰਜਾਬ ਸਰਕਾਰ ਦੇਣ ਜਾ ਰਹੀ ਹੈ ਇਸ ਨਵਾਂ ਨਿਊ ਈਅਰ ਮਕਰ ਸੰਕ੍ਰਾਂਤੀ ਲੋਹੜੀ ਤੇ ਪਹਿਲਾ ਇਨਾਮ ਦਸ ਕਰੋੜ ਰੁਪਏ ਦਾ। ਇਹ ਨਾਰਥ ਇੰਡੀਆ ਦੀ ਪਹਿਲੀ ਐਸੀ ਲਾਟਰੀ ਹੈ ਜਿਹੜਾ ਵਿਨਰ ਨੂੰ ਪਹਿਲੀ ਇੰਨੀ ਰਕਮ ਦੇਣ ਜਾ ਰਹੀ ਹੈ ਤੇ ਛੋਟੇ ਇਨਾਮਾਂ ਦੀ ਸੰਖਿਆ ਵੀ ਵੱਧ ਗਈ, ਤੇਈ ਕਰੋੜ ਸੰਤਾਲੀ ਲੱਖ ਨੱਬੇ ਹਜ਼ਾਰ ਰੁਪਏ ਵੰਡਿਆ ਜਾਂਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live. ਇੱਕ ਵਾਰ ਫਿਰ ਤੋਂ ਕਿਸਮਤ ਚਮਕਾਈ ਹੈ ਗਾਂਧੀ ਬ੍ਰਦਰ ਵਾਲਿਆਂ ਨੇ ਕਲੋਕ ਟਾਵਰ ਤੇ ਦੁਕਾਨ ਨੰਬਰ ਪਚਵੰਜਾ। ਜੀ ਹਾਂ, ਯੂਪੀ ਤੋਂ ਸੀ ਸਰ ਜਿਨ੍ਹਾਂ ਨੇ ਟਿਕਟ ਪਾਈ ਸੀ ਇਹਨਾਂ ਦੇ ਕੋਲ, ਤੇ ਇਹਨਾਂ ਦੀ ਟਿਕਟ ਤੇ ਇਨਾਮ ਲੱਗਿਆ ਹੈ, ਉਹ ਵੀ ਕਰੋੜ ਦੋ ਕਰੋੜ ਦਾ ਨਹੀਂ, ਇੱਕ ਵੱਡਾ ਇਨਾਮ ਲੱਗਿਆ ਹੈ। ਸੋ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਗਾਂਧੀ ਬ੍ਰਦਰ ਮਨਮੀਤ ਜੀ ਵੀ ਨਾਲ ਨੇ, ਸਰ ਵੀ ਨਾਲ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜਿਹੜੇ Ludhiana Live ਦੇ ਫਾਲੋਅਰਸ ਨੇ ਔਰ ਇਹ ਵੀਡੀਓ ਵਾਚ ਕਰ ਰਹੇ ਨੇ, ਉਹਨਾਂ ਨੂੰ ਮੁਬਾਰਕਬਾਦ ਕਿ ਇਸ ਵਾਰੀ ਫਿਰ ਸਾਡੀ ਦੁਕਾਨ ਤੋਂ ਤਿੰਨ ਕਰੋੜ ਆਇਆ ਤੇ ਵਿਨਰ ਤੁਹਾਡੇ ਸਾਹਮਣੇ ਨੇ।
ਜੀ। ਸੋ ਕਰੋੜਾਂ ਰੁਪਏ ਦਾ ਸਰ ਇਨਾਮ ਲੱਗ ਚੁੱਕਿਆ ਹੈ। ਗਾਂਧੀ ਬ੍ਰਦਰ ਬਾਰੇ ਪਹਿਲਾਂ ਸੁਣਿਆ ਸੀ ਕਦੇ?
ਨਹੀਂ ਜੀ, ਪਹਿਲੇ ਨਹੀਂ ਸੁਣਿਆ ਸੀ, ਲੇਕਿਨ ਫਿਰ ਵੀ ਅਸੀਂ ਪਹਿਲਾਂ ਤੋਂ ਨਾ ਵੀਰ ਜੀ ਦੇ ਅ, ਸਾਡੇ ਵੀਰ ਜੀ ਰਹਿੰਦੇ ਨੇ ਇੱਧਰ, ਉਹਨਾਂ ਤੋਂ ਟਿਕਟ ਮੰਗਾਉਂਦੇ ਸੀ।
ਹਾਂਜੀ
ਇਹ ਕਹਿੰਦੇ ਸੀ ਗਾਂਧੀ ਬ੍ਰਦਰ ਤੋਂ ਲਿਆਏ ਨੇ, ਇਹ ਦੱਸਦੇ ਸੀ ਸਾਨੂੰ।
ਜੀ। ਚਰਚੇ ਪਤਾ ਪੂਰੇ ਹੋਏ ਹੋਏ ਨੇ, ਪੂਰੇ ਦੇਸ਼ ਦੇ ਵਿੱਚ ਚਰਚੇ ਨੇ ਗਾਂਧੀ ਬ੍ਰਦਰ ਦੀ ਦੁਕਾਨ ਦੇ।
ਹਾਂਜੀ ਹਾਂਜੀ ਪੂਰੇ,
ਕਹਿੰਦੇ ਕਿ ਇੱਥੋਂ ਜੇਕਰ ਤੁਸੀਂ ਟਿਕਟ ਖਰੀਦੋ ਤੇ ਇਨਾਮ ਲੱਗਦਾ ਹੀ ਲੱਗਦਾ ਹੈ।
ਹਾਂਜੀ ਬਿਲਕੁਲ ਇਹੀ ਗੱਲ ਹੈ
ਅੱਛਾ, ਤੁਸੀਂ ਯੂਪੀ ਦੇ ਰਹਿਣ ਵਾਲੇ ਹੋ?
ਜੀ। ਮੁਜ਼ੱਫਰਨਗਰ।
ਜੀ, ਉਹ ਤੋਂ ਸਪੈਸ਼ਲ ਇੱਥੇ ਆਏ ਸੀ?
ਨਹੀਂ, ਵੀਰ ਜੀ ਨੇ ਲਏ ਸੀ। ਹਾਂ ਹਾਂਜੀ।
ਵੀਰ ਜੀ ਨੇ ਲਏ ਸੀ ਤੁਹਾਡੇ ਨਾਮ ਤੇ। ਜੀ, ਟਿਕਟ ਕਿੱਦਾਂ ਰਿਸੀਵ ਹੁੰਦੀ ਹੈ ਤੇ ਕਦੋਂ ਰਿਸੀਵ ਹੁੰਦੀ ਹੈ ਤੁਹਾਨੂੰ?
ਨਹੀਂ, ਰਸੀਵ ਤੇ ਕੋਰੀਅਰ ਤੇ ਕਰ ਦਿੰਦੇ ਨੇ।
ਅੱਛਾ, ਕੋਰੀਅਰ ਕਰ ਦਿੱਤੀ, ਟਿਕਟ ਮਿਲ ਗਈ।
ਹਾਂ,
ਜਦੋਂ ਪਤਾ ਲੱਗਦਾ ਕਿ ਮੇਰਾ ਇਨਾਮ ਨਿਕਲਿਆ, ਕਿੰਨਾ ਕੁ- ਕਿੰਨੀ ਕੁ ਖੁਸ਼ੀ ਜਾਂਦੀ?
ਬਹੁਤ ਖੁਸ਼ੀ ਹੋਈ ਹੈ, ਬਹੁਤ ਵਧੀਆ ਲੱਗਿਆ।
ਜੀ ਕ- ਜੀ, ਜੇਕਰ ਕਾਰੋਬਾਰ ਦਾ ਪੁੱਛੀ, ਕਰਦੇ ਕਿਉਂ ਸਰ?
ਇਲੈਕਟ੍ਰੋਨਿਕਸ ਦਾ ਕਾਰੋਬਾਰ ਹੈ ਆਪਣਾ।
ਅੱਛਾ, ਹੁਣ ਤਿੰਨ ਕਰੋੜ ਰੁਪਇਆ ਜਿਹੜਾ ਕਿ ਸਬਮਿਟ ਕਰਵਾ ਦਿੱਤੇ ਸਰ ਇਹਨਾਂ ਦੇ ਪੇਪਰ?
ਇਹ ਜੀ ਪੇਪਰ ਭਰਤੇ ਨੇ, ਟਿਕਟ ਹੁਣੇ ਸਬਮਿਟ ਹੋ ਜਾਏਗੀ ਚੰਡੀਗੜ੍ਹ 'ਚ, ਕਿਉਂਕਿ ਪੰਜਾਬ ਗਵਰਨਮੈਂਟ ਦੀ ਲਾਟਰੀ ਦਾ ਪ੍ਰਾਈਜ਼ ਜਿਹੜਾ ਹੁੰਦਾ ਸਬਮਿਟ ਚੰਡੀਗੜ੍ਹ ਹੁੰਦਾ।
ਜੀ।
ਤੇ ਬਸ ਇਹੀ ਹੈ ਜੀ, ਮੁਬਾਰਕਬਾਦ ਹੈ, ਪੰਜ ਟਿਕਟਾਂ ਖਰੀਦੀਆਂ, ਹਿੰਮਤ ਦਿਖਾਈ ਹੈ।
ਪੰਜ ਟਿਕਟਾਂ ਖਰੀਦੀਆਂ ਸੀ ਸਰ?
ਜੀ ਜੀ ਮੈਂ ਵੈਸੇ ਇੱਕ ਦੋ ਰੈਕਮੈਂਡ ਕਰਦਾ ਤੇ ਹੁਣ ਇਹ ਵੀ ਦੱਸ ਦਿੰਦਾ ਕਿ ਇੱਥੇ ਹੀ ਗੱਲ ਨਹੀਂ ਮੁੱਕ ਜਾਂਦੀ।
ਹਾਂਜੀ
ਇੱਕ ਲੋਹੜੀ ਬੰਪਰ ਦੀ ਟਿਕਟ ਦੇਖਿਓ ਜਰਾ।
ਜੀ
ਪੰਜਾਬ ਗਵਰਨਮੈਂਟ ਲਾਟਰੀ ਮੈਜਿਕ ਕਰਦਾ ਔਰ ਉਸ ਮੈਜਿਕ ਦੇ ਵਿੱਚ ਇੱਕ ਮੈਜਿਕ ਮੈਨ ਹੈ Gandhi brothers lottery Manmeet Singh.
ਜੀ
ਦੇਖੋ, ਮਾਤਰ ਪੰਜ ਸੌ ਰੁਪਏ ਦੇ ਵਿੱਚ ਪੰਜਾਬ ਸਰਕਾਰ ਦੇਣ ਜਾ ਰਹੀ ਹੈ ਇਸ ਨਵਾਂ ਨਿਊ ਈਅਰ ਮਕਰ ਸੰਕ੍ਰਾਂਤੀ ਲੋਹੜੀ ਤੇ ਪਹਿਲਾ ਇਨਾਮ ਦਸ ਕਰੋੜ ਰੁਪਏ ਦਾ
ਜੀ ਜੀ। ਮਤਲਬ ਹੁਣ ਤੁਸੀਂ ਜੇ ਇਹਨਾਂ ਨੂੰ ਤਾਂ ਤਿੰਨ ਕਰੋੜ ਜਿਤਾਤੇ ਆ, ਪਰ ਅਗਲਾ ਵਿਨਰ ਜਿਹੜਾ ਹੋਏਗਾ ਉਹ ਦਸ ਕਰੋੜ ਦਾ ਹੋਏਗਾ।
ਹੋਏਗਾ। ਮੈਂ ਵੀ ਪਾਈਆਂ ਨੇ ਐਤਕੀ, ਮੈਂ ਵੀ ਦੇਖੋ ਸ਼ਾਇਦ ਕਿੱਥੇ ਬਣ ਜਾਵਾਂ।
ਆਪਣੀ ਕਿਸਮਤ ਵੀ ਅਜਮਾ ਰਹੇ ਹੋ।
ਬਿਲਕੁਲ ਅਜਮਾ ਰਿਹਾ। ਤੇ ਇਹਦੇ ਨਾਲ ਹੋਰ ਚਰਚਾ ਕਰਦਾ ਜੀ, ਡਰਾ ਇਹਦਾ ਨਵੇਂ ਸਾਲ ਨੂੰ ਅਠਾਰਾਂ ਇੱਕ ਦੋ ਹਜ਼ਾਰ ਪੱਚੀ ਨੂੰ ਹੈ ਉਸ ਤੋਂ ਬਾਅਦ ਇਨਾਮ ਇੱਕ ਕਰੋੜ ਦਾ, ਪੰਜਾਹ ਲੱਖ ਦਾ, ਅੱਠ ਇਨਾਮ ਦਸ ਲੱਖ ਦੇ, ਅੱਠ ਇਨਾਮ ਪੰਜ ਲੱਖ ਦੇ। ਕਹਾਣੀ ਇੱਥੇ ਹੀ ਨਹੀਂ ਮੁੱਕਦੀ, ਲਾਸਟ ਵਿੱਚ ਜਾ ਕੇ ਕੁੱਲ ਇਨਾਮ ਅਠਾਹਠ ਹਜ਼ਾਰ ਅੱਠ ਸੌ ਉੱਨੀ ਨੇ।
ਜੀ, ਕੀ ਬਾਤ ਹੈ
ਇਹ ਨਾਰਥ ਇੰਡੀਆ ਦੀ ਪਹਿਲੀ ਐਸੀ ਲਾਟਰੀ ਹੈ ਜਿਹੜਾ ਵਿਨਰ ਨੂੰ ਪਹਿਲੀ ਇੰਨੀ ਰਕਮ ਦੇਣ ਜਾ ਰਹੀ ਹੈ ਤੇ ਛੋਟੇ ਇਨਾਮਾਂ ਦੀ ਸੰਖਿਆ ਵੀ ਵੱਧ ਗਈ, ਤੇਈ ਕਰੋੜ ਸੰਤਾਲੀ ਲੱਖ ਨੱਬੇ ਹਜ਼ਾਰ ਰੁਪਏ ਵੰਡਿਆ ਜਾਣਾ।
ਜੀ, ਕੀ ਬਾਤ ਹੈ। ਤੇਈ ਕਰੋੜ ਸੰਤਾਲੀ ਲੱਖ ਨੱਬੇ ਹਜ਼ਾਰ ਰੁਪਏ ਵੰਡਿਆ ਜਾਣਾ। ਪਰ ਵੀਰ ਜੀ, ਮੈਂ ਤੁਹਾਨੂੰ ਪੁੱਛਣਾ ਚਾਹਾਂਗੀ, ਤਿੰਨ ਕਰੋੜ ਰੁਪਏ ਜਿਹੜੇ ਖਾਤੇ 'ਚ ਆਏਗਾ, ਕੀ ਕਰੋਗੇ ਉਸ ਦਾ?
ਸਭ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਨੂੰ ਦਸਵੰਤ ਕੱਢਾਂਗਾ ਤੇ ਉਸ ਤੋਂ ਬਾਅਦ ਜੇ ਜਿਹੜਾ ਵੀ ਮਤਲਬ ਕੁਝ ਲੈਣਾ ਹੋਏਗਾ, ਜੋ ਵੀ ਕਰਨਾ ਹੋਏਗਾ, ਉਹ ਕਰਾਂਗੇ।
ਹਾਂਜੀ ਜੀ। ਅੱਛਾ, ਦੱਸੋ, ਤੁਸੀਂ ਬੰਦਾ ਨਾ ਜਦੋਂ ਲੋਟਰੀ ਪਾਉਂਦਾ, ਸੁਪਨਾ ਸੋਚ ਕੇ ਪਾਉਂਦਾ ਕਿ ਲੋਟਰੀ ਦੇ ਪੈਸੇ ਆਏ ਤੇ ਮੈਂ ਇਹ ਕਰਾਂਗਾ, ਮੈਂ ਘਰ ਬਣਾਵਾਂਗਾ, ਮੈਂ ਬਿਜ਼ਨਸ ਕਰਾਂਗਾ। ਕੀ ਸੋਚ ਕੇ ਲੋਟਰੀ ਪਾਈ ਸੀ?
ਮੈਂ ਲੋਟਰੀ ਇਹੀ ਸੋਚ ਕੇ ਪਾਈ ਸੀ, ਬੱਚਿਆਂ ਦਾ ਫਿਊਚਰ ਹੈ, ਬੱਚੇ ਪੜ੍ਹ ਰਹੇ ਨੇ, ਅੱਗੇ ਬੱਚਿਆਂ ਨੇ ਅੱਗੇ ਪੜ੍ਹਾਈ ਕਰਨੀ ਹੈ, ਕਿੱਥੇ ਦੇਖੋ ਬਾਹਰ ਜਾਣ, ਵਿਦੇਸ਼ ਦੀ ਪੜ੍ਹਾਈ ਕਰਨ, ਬਸ ਇਹੀ ਹੈਗਾ ਆਪਣਾ ਸੁਪਨਾ।
ਜੀ ਜੀ ਹਾਂਜੀ ਜੀ ਜੀ। ਲੋ ਜੀ, ਵੀਰ ਜੀ ਦਾ ਸੁਪਨਾ ਤਾਂ ਜਿਹੜਾ ਕਿ ਗਾਂਧੀ ਬ੍ਰਦਰ ਵਾਲਿਆਂ ਨੇ ਪੂਰਾ ਕਰ ਦਿੱਤਾ ਹੈ। ਦੁਕਾਨ ਨੰਬਰ ਪਚਵੰਜਾ, ਕਲੌਕ ਟਾਵਰ, Ludhiana ਦੇ ਵਿੱਚ। ਵਿਸ਼ਵਾਸ ਲੋਕਾਂ ਦਾ ਇੰਨਾ ਕੁ ਜ਼ਿਆਦਾ ਤੁਹਾਡੇ ਤੇ ਬਣ ਚੁੱਕਿਆ ਹੈ, ਲੋਕ ਕਹਿੰਦੇ ਨੇ ਕਿ ਜੇਕਰ ਅਸੀਂ ਟਿਕਟ ਖਰੀਦਣੀ ਹੈ ਤਾਂ ਗਾਂਧੀ ਬ੍ਰਦਰ ਵਾਲਿਆਂ ਤੋਂ ਹੀ ਖਰੀਦਣੀ ਹੈ। ਕਾਰਨ ਕੀ ਮੰਨਦੇ ਹੋ?
ਇਹ ਲੋਕਾਂ ਦਾ ਪਿਆਰ ਹੈ, ਗੁਰੂ ਨਾਨਕ ਦੀ ਵਡਿਆਈ ਹੈ ਜੀ, ਤੇ ਬਰਕਤਾਂ ਵੀ ਉਹਨਾਂ ਦੇ ਨਾਮ ਦੀਆਂ ਹੀ ਨੇ।
ਜੀ
ਇਸ ਦੁਕਾਨ ਤੇ ਬੜੇ ਲੱਕੀ ਵਿਨਰਸ ਆਉਂਦੇ ਨੇ। ਇਹ ਸਭ ਉਸ ਪਰਮਾਤਮਾ ਦੀ ਖੇਡ ਹੈ। ਹਾਂ, ਇੱਥੇ ਇੱਕ ਛੋਟਾ ਜਿਹਾ ਅਲਰਟ ਵੀ ਕਰਦਾ, ਜਿਹੜੇ ਲੋਕ ਅਨਨੋਨ ਬੰਦੇ ਤੋਂ WhatsApp ਤੇ ਕੋਈ ਤੁਹਾਨੂੰ ਮੈਸੇਜ ਕਰਦਾ ਜਾਂ ਕਾਲ ਕਰਦਾ ਜਾਂ ਕੰਟੈਕਟ ਕਰਦਾ ਕਿ ਮੈਂ ਫਲਾਣਾ ਬੋਲ ਰਿਹਾ, ਗਾਂਧੀ ਬੋਲ ਰਿਹਾ, ਕੋਈ ਬੋਲ ਰਿਹਾ, ਤੇ ਪਲੀਜ਼ ਅਵੇਅਰ ਰਹਿਣਾ।
ਜੀ ਜੀ
ਟਿਕਟ ਦੀ ਫੋਟੋ ਕਦੇ ਕਲੇਮ ਨਹੀਂ ਹੁੰਦੀ। ਇਹਨਾਂ ਨੇ ਫਿਜ਼ੀਕਲ ਟਿਕਟ ਲਈ ਸੀ ਤੇ ਪ੍ਰਾਈਜ਼ ਕਲੇਮ ਹੋ ਗਿਆ, ਤੇ ਵਿਨਰ ਨੂੰ ਕੋਈ ਪੈਸਾ ਨਹੀਂ ਦੇਣਾ ਹੁੰਦਾ।
ਜੀ।
ਇਹ ਕੋਈ ਪੈਸਾ ਨਹੀਂ ਦੇ ਚੁੱਕੇ, ਇਹਨਾਂ ਦੇ ਸਾਰੇ ਡਾਕੂਮੈਂਟੇਸ਼ਨ ਪੂਰੇ ਕਰਤੇ।
ਸੋ ਅੱਜ ਦੀ ਗੱਲ ਨਹੀਂ, ਜਦੋਂ ਵੀ ਤੁਸੀਂ ਗਾਂਧੀ ਬ੍ਰਦਰ ਇਸ ਸ਼ਾਪ ਤੇ ਆਓਗੇ, ਹਮੇਸ਼ਾ ਤੁਹਾਨੂੰ ਇਦਾਂ ਰੌਣਕਾਂ ਮਿਲਣਗੀਆਂ। ਔਰ ਦੱਸਦੀ, ਜੇਕਰ ਤੁਸੀਂ ਵੀ ਆਪਣੀ ਕਿਸਮਤ ਅਜ਼ਮਾਨਾ ਚਾਹੁੰਦੇ ਹੋ, ਦੁਕਾਨ ਨੰਬਰ ਨੋਟ ਕਰ ਲਓ, ਪਚਵੰਜਾ, ਕਲੌਕ ਟਾਵਰ ਦੇ ਬਿਲਕੁਲ ਸਾਹਮਣੇ ਗਾਂਧੀ ਬ੍ਰਦਰ। ਔਰ ਇਹਨਾਂ ਹੱਥਾਂ ਤੋਂ ਤੁਸੀਂ ਖਰੀਦਣੀ ਹੈ ਜੀ ਟਿਕਟ, ਜਿਨ੍ਹਾਂ ਨੂੰ ਬਖਸ਼ ਮਿਲੀ ਹੋਈ ਹੈ ਕਿ ਇਹਨਾਂ ਦੇ ਹੱਥਾਂ ਤੋਂ ਟਿਕਟ ਲੈਣੇ ਤੇ ਇਨਾਮ ਨਿਕਲੂਗਾ ਹੀ ਨਿਕਲੂਗਾ।